ਵੀਰ ਲਹਿਰਾ, ਅਹ ਅਹਿਮਦਗੜ੍ਹ ਦੇ ਨਾਲ ਪਿੰਡ ਆ ਲਹਿਰਾ, ਜਿਹਨੇ ਲਿਖਿਆ ਵੀ ਨਾ ਮਾਰ ਜ਼ਾਲਮਾਂ ਵੇ ਪੇਕੇ ਤੱਤੜੀ ਦੇ ਦੂਰ। ਉਹਨੇ ਇੱਕ ਹੋਰ ਉਹਦਾ ਗੀਤ ਆ, ਨਹੀਂ ਦੀਦਾਰ ਨੇ ਗਾਇਆ, ਦੀਦਾਰ ਨੇ ਗਾਇਆ, ਲਿਖਿਆ ਲਹਿਰੇ ਵਾਲੇ ਨੇ। ਆ ਲਹਿਰੇ ਵਾਲਾ ਦਾ ਮੈਂ ਹੋਰ ਤੁਹਾਨੂੰ ਸੁਣਾਉਣਾ ਇੱਕ।
ਸੈਕਟਰੀ ਗਲਾਸੀ ਹੋ ਜਾਵੇ ਥੋੜੀ ਥੋੜੀ।
ਮੈਂ ਮਾੜੀ, ਮੈਂ ਮਾੜੀ ਤੇਰੀ ਮਾਂ ਭਗਤਣੀ, ਦੂਜਾ ਤੂੰ ਐ ਭਗਤ ਧਰੂ ਵੇ। ਦਿਨ ਸੱਸ ਮਨਾਈਆ ਰਾਤੀ ਰੁੱਸ ਗਿਆ ਤੂੰ ਵੇ, ਦਿਨ ਸੱਸ ਮਨਾਈਆ ਰਾਤੀ ਰੁੱਸ ਗਿਆ ਤੂੰ ਵੇ, ਦਿਨ ਸੱਸ ਮਨਾਈਆ। ਦਿਨ ਕਰੇ ਲੜਾਈਆਂ ਵੇ ਪਰ ਮੈਂ ਨਾ ਲੜਦੀ, ਦਿਨ ਕਰੇ ਲੜਾਈਆਂ ਵੇ ਪਰ ਮੈਂ ਨਾ ਲੜਦੀ। ਦੱਸ ਕੌਣ ਤੇਰੇ ਬਿਨ ਵੇ ਦੁੱਖ ਸੁੱਖ ਦਾ ਦਰਦੀ, ਦੱਸ ਕੌਣ ਤੇਰੇ ਬਿਨ ਵੇ ਦੁੱਖ ਸੁੱਖ ਦਾ ਦਰਦੀ। ਹਾਰੇ ਹੋਏ ਜਵਾਰੀਏ ਵਾਂਗੂ ਤੂੰ ਕਰੀ ਫਿਰਦਾ ਨੂੰ ਵੇ, ਦਿਨ ਸੱਸ ਮਨਾਈਆ ਰਾਤੀ ਰੁੱਸ ਗਿਆ ਤੂੰ ਵੇ, ਦਿਨ ਸੱਸ ਮਨਾਈਆ ਰਾਤੀ ਰੁੱਸ ਗਿਆ ਤੂੰ ਵੇ, ਦਿਨ ਸੱਸ ਮਨਾਈਆ। ਚਲੋ ਜੀ, ਇਹਨਾਂ ਦੀ ਆਵਾਜ਼ ਵਧੀਆ। ਹੁਣ ਮੈਂ ਤਾਂ ਪੈ ਜਾਈ ਨਾ।